ਕਿਰਨ ਵਸ਼ਿਸ਼ਟ ਬੋਲ ਰਹੇ ਮੈਮ? ਹੈਲੋ।
ਹਾਂਜੀ ਹਾਂਜੀ।
ਮੈਮ, ਕਿਸ ਤਰ੍ਹਾਂ ਦਾ ਰਿਹਾ ਅੱਜ ਮੁਲਾਕਾਤ ਮੈਡਮ C M ਸਾਹਿਬ ਦੇ ਨਾਲ?
ਵਧੀਆ ਰਹੀ ਹੈ। ਅੱਜ ਉਹਨਾਂ ਨੇ ਆਸ਼ਵਾਸਨ ਦਿੱਤਾ ਹੈ, ਸ਼ਾਮੀ ਛੇ ਵਜੇ ਤੱਕ ਸਾਨੂੰ ਸ- ਅਹ ਮਿਲੇਗਾ ਜਵਾਬ।
ਛੇ ਵਜੇ ਤੱਕ ਜਵਾਬ ਦੇਣ ਦੀ ਗੱਲ ਕਹੀ ਹੈ ਜਾਂ ਅ, ਨਤੀਜਾ ਹੋ ਜਾਏਗਾ ਸਾਹਮਣੇ ਵੀ ਕੀ ਇਹਦੇ ਵਿੱਚ ਕੀ ਨਿਕਲ ਕੇ ਆਏਗਾ?
ਸ਼ਾਮ ਛੇ ਵਜੇ ਤੱਕ ਬੋਲਿਆ, ਇੰਤਜ਼ਾਰ ਕਰੋ, ਤੁਹਾਨੂੰ ਖੁਸ਼ਖਬਰੀ ਮਿਲੇਗੀ।
ਓਕੇ, ਕਿਸ ਤਰ੍ਹਾਂ ਦਾ ਮਾਹੌਲ ਸੀਗਾ? ਜਿਵੇਂ ਇੱਕ ਦਿਨ ਪਹਿਲਾਂ ਆਪਣੀ ਬੇਟੀ ਦਾ ਜਨਮ ਦਿਨ ਮਨਾ ਕੇ ਹਟੇ ਸੀਗੇ, ਉਸੇ ਖੁਸ਼ਨੁਮੀ ਨਾਲ ਮਿਲੇ ਜਾਂ ਕਿ ਉਹਨਾਂ ਦੇ ਕੁਝ ਦਿਮਾਗ ਦੇ ਵਿੱਚ ਕੋਈ ਸ਼ਿਕਨ ਸੀਗੇ?
ਨਹੀਂ ਨਹੀਂ ਜੀ, ਉਹ ਬਹੁਤ ਸ਼ਰਮਿੰਦੇ ਇੱਕ ਦਿਖ ਰਿਹਾ ਸੀਗਾ, ਉਹਨਾਂ ਨੂੰ ਤਕਲੀਫ ਦਿਖ ਰਹੀ ਸੀ, ਬਹੁਤ ਅੱਛੇ ਨਾਲ ਮਿਲੇ ਉਹ।
ਜੀ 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 ਤੇ ਉਹਨਾਂ ਅ, ਜੇ ਐਸਐਸਪੀ ਨਾਨਕ ਸਿੰਘ ਜੀ ਹੋਰਾਂ ਦੀ ਤਬਾਦਲੇ ਬਾਰੇ ਤੁਹਾਡੀ ਗੱਲ ਹੋਈ, ਕੀ ਕਿਹਾ ਉਹਨਾਂ ਨੇ?
ਸਾਰੇ ਪੁਆਇੰਟ ਦੇ ਦਿੱਤੇ ਨੇ। ਉਹ ਕਹਿੰਦੇ ਛੇ ਵਜੇ ਉਹਨਾਂ ਨੇ ਸਾਰੀ ਆਪਣੀ ਮੀਟਿੰਗ ਬੁਲਾਈ ਹੈ।
ਹੂੰ ਅੱਜ ਤੁਹਾਡੀ ਚੰਡੀ ਚੰਡੀਗੜ੍ਹ ਵਾਲੇ ਤੁਹਾਡੀ ਪ੍ਰੈਸ ਸੁਣ ਰਹੇ ਸੀਗੇ, ਉਹਦੇ ਵਿੱਚ ਮਿਸਟਰ ਢਿੱਲੋਂ ਕਹਿ ਰਹੇ ਕਿ ਉਹਨਾਂ ਨੂੰ ਧਮਕੀਆਂ ਮਿਲ ਰਹੀਆਂ ਨੇ।
ਤੇ ਅੱਜ ਛੇ ਵਜੇ ਤੱਕ, ਹਾਂ।
ਕਿਸ ਤਰ੍ਹਾਂ ਦੀ ਧਮਕੀਆਂ ਆਈਆਂ ਨੇ? ਬਾਈ ਫੋਨ ਆਈਆਂ ਨੇ ਜਾਂ ਕੋਈ ਆ ਕੇ ਲੋਕ ਕਹਿ ਰਹੇ ਨੇ ਉਹਨਾਂ ਨੂੰ?
ਜੀ।
ਹੈਲੋ।
ਬਾਈ ਫੋਨ, ਹਾਂਜੀ।
ਬਾਈ ਫੋਨ ਆ ਰਹੀਆਂ ਉਹਨਾਂ ਨੂੰ ਧਮਕੀਆਂ ਜਾਂ ਕੋਈ ਕੁਝ ਲੋਕ ਆ ਕੇ ਮਿਲੇ ਨੇ ਉਹਨਾਂ ਨੂੰ?
ਜੀ, ਮੈਂ ਮੈਨੂੰ ਉਹਨਾਂ ਨੂੰ ਤੁਸੀਂ ਫੋਨ ਕਰ ਲਿਓ, ਉਹ ਦੱਸਣਗੇ ਤੁਹਾਨੂੰ।
ਜੀ।
ਹਾਂ।
ਅ,
ਫੋਨ ਤੇ ਬਾਕੀ ਬਸ ਅਸੀਂ ਹੁਣੇ ਨਿਕਲੇ ਹੀ ਹਾਂ, ਮੀਡੀਆ ਤੇ ਕਰ ਰਹੇ ਹਾਂ। ਮੈਂ ਤੁਹਾਨੂੰ ਸ਼ਾਮ ਨੂੰ ਪੰਜ ਛੇ ਵਜੇ ਫਿਰ ਤੁਹਾਨੂੰ ਅਪਡੇਟ ਕਰਦੀ ਹਾਂ ਜੀ।
ਜੀ। ਠੀਕ ਠੀਕ ਹੈ ਮੈਮ, ਠੀਕ ਹੈ।
ਹਾਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਓਕੇ ਜੀ, ਸਤਿ ਸ਼੍ਰੀ ਅਕਾਲ।